ਜਿੰਨੇ ਜੋ ਕੁਝ ਮੂੰਹੋਂ ਮੰਗਿਆ, ਉਹ ਸਭ ਕੁਝ ਹੀ ਪਾ ਲਿਆ।
ਜਿੰਨੇ ਜੋ ਕੁਝ ਮੂੰਹੋਂ ਮੰਗਿਆ, ਉਹ ਸਾਰਾ ਕੁਝ ਹੀ ਪਾ ਗਿਆ।
ਸਾਰੇ ਜਾਣੇ ਕਰ
ਲੋ ਤਿਆਰੀ, 20 21 ਨੂੰ ਖੰਡੇ ਵਾਲੇ ਬਾਪੂ ਜੀ ਦਾ ਚੁਪਹਿਰਾ ਸਾਹਿਬ ਆ ਗਿਆ।
ਬਾਬਾ ਦੀਪ ਸਿੰਘ ਜੀ, ਪੂਰੀ ਦੁਨੀਆ ਦਾ ਭਲਾ ਕਰੋ।
ਬਾਬਾ ਦੀਪ ਸਿੰਘ ਜੀ, ਪੂਰੀ ਦੁਨੀਆ ਦਾ ਭਲਾ ਕਰੋ ਤੇ ਸ਼ੁਰੂ ਉਹਨਾਂ ਤੋਂ ਕਰੋ ਜਿਹੜਾ ਆਪਣਾ ਕੁਝ ਸਵਾਰਨ ਦੀ ਬਜਾਏ ਸਾਡਾ ਵਿਗਾੜਨ ਤੇ ਲੱਗੇ ਹੋਏ ਆ। ਕਰੋ ਇਹਨਾਂ ਦਾ ਭਲਾ।
ਕਿਉਂ ਰੋਂਦੇ ਹੋ ਜਦੋਂ ਕੁਝ ਨਹੀਂ ਮਿਲਦਾ?
ਜੋ ਲਿਖਿਆ ਉਹ ਹੋ ਕੇ ਹੀ ਰਹੇਗਾ।
ਇੱਕ ਰਸਤਾ ਬੰਦ ਹੋਣ ਤੋਂ ਪਹਿਲਾਂ ਰੱਬ 100 ਰਸਤੇ ਖੋਲ੍ਹਦਾ।
ਜਿਵੇਂ ਗਰਮੀ ਦੇ ਮੌਸਮ 'ਚ ਪੱਤੇ ਸੁੱਕਣ ਤੋਂ ਬਾਅਦ ਪੰਛੀ ਆਪਣਾ ਆਲ੍ਹਣਾ ਨਹੀਂ ਛੱਡਦੇ,
ਕਿਉਂਕਿ ਉਹ ਜਾਣਦੇ ਨੇ ਫਿਰ ਤੋਂ ਮੀਂਹ ਆਏਗਾ, ਦਰਖਤਾਂ ਦੇ ਨਵੇਂ ਪੱਤੇ ਆਉਣਗੇ।
ਜੋ ਹੋਇਆ ਉਸ ਨੂੰ ਭੁੱਲ ਕੇ ਨਵੀਂ ਸ਼ੁਰੂਆਤ ਕਰੋ।
ਯਾਦ ਰੱਖੋ, ਜਿਸ ਦਾ ਕੋਈ ਨਹੀਂ ਹੁੰਦਾ, ਉਸ
ਉਹਦਾ ਰੱਬ ਹੁੰਦਾ।
ਜਿਹੜੇ ਸਾਡਾ ਮਾੜਾ ਕਰਨ ਬਾਰੇ ਸੋਚਦੇ ਆ, ਅਸੀਂ ਉਹਨਾਂ ਨੂੰ ਕਹਿੰਦੇ ਆ,
ਜਿਹੜਾ ਸਾਡਾ ਮਾੜਾ ਕਰਨ ਦਾ ਸੋਚਦੇ ਆ, ਅਸੀਂ ਉਹਨਾਂ ਨੂੰ ਇੱਕੋ ਗੱਲ ਕਹਿੰਦੇ ਆ, ਜਿਹੜੇ ਮਰਜ਼ੀ ਪੰਡਤ ਦੇ ਪੈਰ ਫੜ ਲਓ, ਸਾਡਾ ਵਾਲ ਵੀ ਵਿੰਗਾ ਨਹੀਂ ਹੋਣਾ, ਕਿਉਂਕਿ ਬਾਂਹ ਸਾਡੀ ਬਾਪੂ ਖੰਡੇ ਵਾਲੇ ਨੇ ਫੜੀ ਹੋਈ ਆ।